ਭਰਾ ਨੀਟੂ ਸ਼ਟਰਾਂ ਵਾਲਾ, ਦਵਿੰਦਰਾ ਟਰੋਫੀ ਲੁਧਿਆਣਾ ਦੇ ਵਿੱਚ ਆਪਾਂ ਆਏ, ਭਾਈ ਨੇ ਸਾਨੂੰ ਟਰੋਫੀ ਨਾਲ ਸਨਮਾਨ ਕੀਤਾ ਤੇ ਸਰਦਾਰ ਜੀ ਦਾ ਵੀ ਔਰ ਬਹੁਤ ਧੰਨਵਾਦ, ਅੱਜ ਇਹਨਾਂ ਨੇ ਦਰਸ਼ਨ ਕਰਾਏ ਭਾਜੀ ਨੇ। ਤੇ ਹੋਰ ਖੇਡਾਂ ਵਿੱਚ ਤੇ ਕਬੂਤਰਬਾਜ਼ੀ ਦੇ ਵਿੱਚ ਭਾਜੀ ਨੇ ਇੱਕ ਰੇਸ ਲਾਈ ਹੈ ਜੀ ਤੇ ਉਹ ਡੇਟ ਤੁਹਾਨੂੰ ਦੱਸ ਰਹੇ ਆ। ਜਿੰਨੇ ਜਿੰਨੇ ਤੁਸੀਂ ਅਹ, ਮਤਲਬ ਇਸ ਅਹ, ਕਲਾ ਦੇ ਵਿੱਚ ਆਉਣਾ, ਐਂਟਰੀ ਕਰਾ ਲਓ ਦਵਾ ਦਵ, ਕਿਉਂਕਿ ਉੱਥੇ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ ਰੌਣਕਾਂ ਲਾ ਰਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਦ ਤੱਕ ਫਾਈਨਲ ਨਹੀਂ ਨਿਕਲ ਜਾਂਦਾ, ਤਦ ਤੱਕ ਅਸੀਂ ਉੱਥੇ ਰਵਾਂਗੇ। ਔਰ ਕਬੂਤਰਬਾਜ਼ੀ ਦਾ ਸ਼ੌਕ ਇਦਾਂ ਦਾ ਵਾ ਕਿ ਬੰਦੇ ਦੇ ਅਹ, ਇਹ ਵੀ ਖੇਡ ਹੈ ਇੱਕ। ਪਹਿਲਾਂ ਕਬੂਤਰਾਂ ਨੂੰ ਪਾਲਣਾ, ਬੱਚਿਆਂ ਨੂੰ, ਫਿਰ ਉਹਨਾਂ ਨੂੰ ਉਡਾਉਣਾ, ਫਿਰ ਛਤਰੀ ਤੇ ਬਿਠਾਉਣਾ, ਬੜਾ ਵੱਡਾ ਇੱਕ ਆਪਣੇ ਵੱਲੋਂ ਵੀ ਇੱਕ ਵੱਡਾ ਵੱਡਾ ਮਤਲਬ ਕਿ ਕੰਮ ਕਰਕੇ ਦਿਖਾਉਣਾ ਵੀ ਜਾਨਵਰ ਨੂੰ ਆਪਣੇ ਇਨਸਾਨ ਦੀ ਭਾਸ਼ਾ ਸਿਖਾਉਣੀ ਹੈ। ਤੇ ਭਾਜੀ, ਇਹ ਡੇਟ ਦੱਸ ਦਿਓ ਮਾੜਾ ਜਿਹਾ ਪਲੀਜ਼।
ਆਪਣੀ ਪੰਦਰਾਂ ਜੂਨ ਪਿੰਡ ਹੈਂਬੋਵਾਲ, ਅੰਬੋਵਾਲ ਬੇਟ ਮਾਛੀਵਾੜੇ ਦੇ ਨੇੜੇ ਪੰਦਰਾਂ ਜੂਨ ਵੀਹ ਸੌ ਪੱਚੀ ਨੂੰ ਕਬੂਤਰਬਾਜ਼ੀ ਦਾ ਮੁਕਾਬਲਾ ਕਰਾਇਆ ਜਾ ਰਿਹਾ। ਉਹਦੇ ਵਿੱਚ ਸੱਤ, ਅੱਠ, ਨੌਂ ਫਰਵਰੀ ਨੂੰ ਪਿੰਡ ਜਰਖੜ ਖੇਡਾਂ, ਉੱਥੇ ਸਾਡੇ ਜਗਰੂਪ ਭਾਜੀ ਕਰਾ ਰਹੇ ਜਿਹਦੇ ਓਨਰ ਆ ਤੇ ਉਹਨਾਂ ਦੀ ਵੀ ਖੇਡਾਂ ਹੋ ਰਹੀਆਂ। ਉਹ ਵੀ ਨੀਟੂ ਭਾਜੀ ਸੱਤ, ਅੱਠ, ਨੌਂ ਤਰੀਕ ਦੀ ਜਾਣਕਾਰੀ ਦੇਣਗੇ ਜਰਖੜ ਭਾਜੀ ਕੋਲ।
ਤੇ ਜਰਖੜ ਖੇਡਾਂ ਦੇ ਵਿੱਚ ਆਪਾਂ ਆ ਰਹੇ ਹਾਂ ਜੀ, ਅੱਠ ਨੌਂ ਤਰੀਕ ਨੂੰ ਅਸੀਂ ਉੱਥੇ ਹੀ ਪਹੁੰਚ ਰਹੇ ਹਾਂ ਤੇ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ, ਖੁੱਲੇ ਸੱਦੇ ਆ ਜੀ।
ਜਰਖੜ ਖੇਡ।
ਤੇ ਅ, ਅ, ਭਾਜੀ ਨੇ ਸਾਡੇ ਵੱਡੇ ਵੀਰ ਜੀ ਬਹੁਤ ਵਧੀਆ ਕੰਮ ਕਰਕੇ ਦਿਖਾਇਆ ਕਿ ਲਹਿੰਦਾ ਪੰਜਾਬ ਔਰ ਜਾਣੀ ਕਿ ਜੇ ਆਪਾਂ ਗੱਲ ਕਰੀਏ ਲਹਿੰਦਾ ਪੰਜਾਬ, ਪੰਜਾਬ, ਚੜ੍ਹਦਾ ਪੰਜਾਬ, ਪਾਕਿਸਤਾਨ ਔਰ ਜੇ ਹਵੇਲੀ, ਸਾਰਾ ਕੁਝ ਇਹਨਾਂ ਨੇ ਆਪਣੇ ਫਾਰਮ ਤੇ ਬਣਾਇਆ।
ਚੜ੍ਹਦਾ।
ਤੁਸੀਂ ਦੇਖਣ ਵਾਲੀ ਚੀਜ਼ ਆ।
ਜਨਤੇ ਜਰਖੜ।
ਜਨ ਕੇ ਜਰਗ ਦੇ ਵਿੱਚ ਤੁਸੀਂ ਜ਼ਰੂਰ ਆਓ। ਦਿੱਤਾ ਹੈ ਸਕਰੀਨ ਤੇ ਨੰਬਰ ਨੋਟ ਕਰੋ ਜਲਦੀ ਭਾਜੀ ਦਾ ਤੇ ਅ, ਸਰਦਾਰ ਜੀ ਦਾ, ਜਲਦੀ ਜਲਦੀ ਕਾਲ ਕਰਕੇ ਦੇਖੋ ਉੱਥੇ। ਤੇ ਆਓ ਫਿਰ ਮਿਲਦੇ ਆ ਜੀ ਮੇਲਿਆਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।